ਹਾਏ ਹਾਏ, ਮਸਾ ਘਰ ਦੇ ਕੰਮ ਨਿਬੜੇ ਨੇ ਹੈ। ਲੈ ਕੱਲ ਨੂੰ ਸੱਚ ਕਰਵਾ ਚੌਥ ਹੈ। ਹੋ ਲੱਗਿਆ ਹੋਇਆ ਕੱਖ ਪਾਉਣ। ਇਹਨੂੰ ਕਹਿਣੀ ਆ, ਸੂਟ ਤਾਂ ਮੈਂ ਪੇਕਿਆਂ ਤੋਂ ਲਿਆਈ ਸੀ, ਉਹ ਸਮਾ ਲਿਆ। ਜੇ ਇਹਨੂੰ ਕਹਿੰਦੀ, ਇਹ ਤਾਂ ਨੰਗ ਨੇ, ਇਹ ਤਾਂ ਹੋਰ ਸਮਾਨ ਨੂੰ ਹੀ ਪੈਸੇ ਦੇ ਦੇ ਤਾਂ ਚੰਗੀ ਗੱਲ ਆ। ਨਾ ਤਾਂ ਮੇਰੇ ਕੋਲ ਮੇਕਅਪ ਦਾ ਸਮਾਨ ਆ, ਨਾ ਮੇਰੇ ਕੋਲ ਮੈਚਿੰਗ ਏਅਰਿੰਗਸ ਨੇ। ਹੈ ਕੀ ਕਰਾਂ? ਫਲ ਫਰੂਟ ਨੂੰ ਵੀ ਤਾਂ ਪੈਸੇ ਚਾਹੀਦੇ ਨੇ, ਕਰੂਆਂ ਨੂੰ ਵੀ ਪੈਸੇ ਚਾਹੀਦੇ ਨੇ, ਕਹਾਣੀ ਸੁਣਨੀ ਆ ਫੇਰ ਵੀ ਪੈਸੇ ਚਾਹੀਦੇ ਨੇ। ਪੈਸੇ ਬਿਨਾਂ ਕੀ ਬਣੂ? ਲੈ ਹੋ ਲੱਗ ਰਿਹਾ ਕੱਖ ਪਾਉਣ, ਇਹਦੇ ਨਾਲ ਕਰਦੀ ਆ ਗੱਲ। ਹੈ ਦੇਖਾ ਤਾਂ ਸਹੀ, ਕਢਾਵਾਂ ਤਾਂ ਸਹੀ ਇਹਦੀ ਜੇਬ ਚੋਂ ਪੈਸੇ ਕੱਢਦਾ ਕਿਵੇਂ ਨਹੀਂ। ਅੱਜ ਤਾਂ ਕਢਾ ਕੇ ਹਟੂੰਗੀ। ਸੁਣਦੇ ਹੋ ਜੀ?
ਹਾਂ।
ਕੀ ਕਰਦੇ ਹੋ?
ਸਿਰ ਕਰਦਾ ਤੇਰਾ।
ਸਰ ਤਾਂ ਮੈਂ ਕਰ ਲਿਆ, ਸੰਨੀ ਕਰਨ ਲੱਗ ਰਿਹਾ ਤੇਰਾ।
ਮੈਨੂੰ ਪਤਾ ਕੀ ਸਿਆਪੇ ਕਰਦੀ ਫਿਰਦੀ ਆ ਤੂੰ। ਹਾਂ ਦੱਸ।
ਦੇਖੋ ਜੀ, ਸੂਟ ਤਾਂ ਮੈਂ ਸਮਾ ਲਿਆ ਮੇਰੇ ਪੇਕਿਆਂ ਵਾਲਾ, ਠੀਕ ਆ?
ਹਾਂ, ਹਾਂ।
ਹੁਣ ਕੱਲ ਨੂੰ ਆ ਕਰਵਾ ਚੌਥ, ਮੈਂ ਚਾਹੁੰਦੀ ਆ ਮੈਨੂੰ ਪੈਸੇ ਦੇ ਦਿਓ ਦੋ ਹਜ਼ਾਰ ਰੁਪਇਆ।
ਹੈਗਾ। ਮੇਰੀ ਗੱਲ ਸੁਣ, ਆ ਬੰਨੇ ਹੱਥ, ਮੈਨੂੰ ਤਾਂ ਲੰਮੀ ਉਮਰ ਦੀ ਲੋੜ ਹੀ ਨਹੀਂ, ਤੂੰ ਕੰਮ ਕਰ ਆਪਦਾ।
ਕਿਹੋ ਜਿਹੀਆਂ ਗੱਲਾਂ ਕਰਦਾ ਨੇ ਕਿ ਲੰਬੀ ਉਮਰ ਦੀ ਲੋੜ ਨਹੀਂ? ਸਾਰੀਆਂ ਜਨਾਨੀਆਂ ਵਰਤ ਰੱਖਦੀਆਂ ਨੇ, ਤੂੰ ਪੈਸੇ ਨਹੀਂ ਦੇ ਰਿਹਾ ਹੈਗਾ। ਜਨਾਨੀਆਂ ਕਹਿਣਗੀਆਂ ਇਹਨੂੰ ਆਪਦੇ ਬੰਦੇ ਨਾਲ ਪਿਆਰ ਹੀ ਨਹੀਂ ਹੈਗਾ, ਤਾਂ ਨਹੀਂ ਵਰਤ ਰੱਖਦੀ ਹੈਗੀ।
ਓਏ ਉਹ ਤਾਂ ਖੂਹ 'ਚ ਡਿੱਗਣਗੀਆਂ, ਤੈਂ ਵੀ ਡਿੱਗਣਾ।
ਖੂਹ ਨਹੀਂ ਡਿੱਗਣਾ ਦੇ, ਇੱਕ ਸਾਲ ਬਾਅਦ ਤਾਂ ਤਿਉਹਾਰ ਆਉਂਦਾ ਕਰਵਾ ਚੌਥ ਦਾ ਹੈ। ਜਨਾਨੀਆਂ ਸੋਹਣਾ ਸੋਹਣਾ ਸੂਟ ਪਾ ਕੇ, ਸੁਰਖੀ ਲਾ ਕੇ, ਨਾਲ ਦੇ ਏਅਰਿੰਗਸ ਪਾ ਕੇ, ਨਾਲ ਦੇ ਜੁੱਤੀ ਪਾ ਕੇ, ਸਕਿਨੀ ਲਾ ਕੇ, ਪੂਰੀ ਥ੍ਰੈਡਿੰਗ ਥਰੂਡਿੰਗ ਕਰਾ ਕੇ, ਪਾਰਲਰ ਦਾ ਖਰਚਾ ਲਾ ਕੇ ਪੂਰਾ ਦੋ ਹਜ਼ਾਰ ਰੁਪਏ ਖਰਚਾ ਆਉਂਦਾ। ਦੋ ਹਜ਼ਾਰ ਰੁਪਏ ਦੇ। ਹਾਂ, ਅ- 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 ਕਰੂਆ ਵੀ ਲਿਆਉਣੇ ਨੇ।
ਦੇ ਮੈਂ ਤੂੰ ਕੰਮ ਕਰ ਲੈ ਉਧਰ ਸਾਲੀ ਨੰਬਰਦਾਰੀ ਦੀ।
ਮੈਂ- ਮੇਰੀ ਗੱਲ ਤਾਂ ਸੁਣ।
ਹਾਂ।
ਜੇ ਮੈਂ ਨਹੀਂ ਵਰਤ ਰੱਖੂੰਗੀ, ਹੋਰ ਤੇਰੇ ਲਈ ਕੌਣ ਵਰਤ ਰੱਖੂਗੀ?
ਵਾਧੂ। ਉਹ ਸੱਚ ਲੋੜ ਨਹੀਂ ਮੈਨੂੰ।
ਵਾਧੂ ਦਾ ਕੀ ਮਤਲਬ ਤੇਰਾ ਹੈ? ਕੀ ਕਹਿਣਾ ਚਾਹੁੰਦਾ ਤੂੰ?
ਓਏ ਮੈਂ ਕਹਿੰਦੀ ਵੀ ਕੋਈ ਨਹੀਂ ਰੱਖਦੀ।
ਮੈਨੂੰ ਪੱਕਾ ਪਤਾ, ਜਿਹੜੀ ਆ ਸਿਮਰੋ ਆ ਨਾ, ਤੇਰਾ ਉਹਦੇ ਨਾਲ ਚੱਕਰ ਚੱਲਦਾ। ਹਾਂ, ਤਾਂ ਹੀ ਤਾਂ ਮੈਂ ਹਮ,
ਮਕਲਾਵਾ ਚੱਲਦਾ, ਉਹ ਤਾਂ ਮੈਨੂੰ ਵੀਰਾ ਕਹਿੰਦੀ ਐ।
ਹਮ, ਵੀਰਾ ਕਹਿੰਦੀ ਆ ਰੱਖੜੀ ਤਾਂ ਕਦੇ ਮੇਰੇ ਸਾਹਮਣੇ ਬੰਨੀ ਨਹੀਂ। ਵੀਰਾ ਉੱਤੋਂ ਉੱਤੋਂ ਮੈਨੂੰ ਕਹਿੰਦੀ ਆ, ਮੂੰਹ ਤਾਂ ਅੰਦਰ ਉਹਦਾ।
ਮੈਂ ਮੇਰੀ ਗੱਲ ਬੈਠ,
ਲੈ ਬਹਿ ਗਈ।
ਇੱਕ ਗੱਲ ਦੱਸਾਂ ਤੈਨੂੰ?
ਹਾਂ।
ਆ ਚੱਕਰਾਂ ਚੁੱਕਰਾਂ ਵਾਲੀ ਤਾਂ ਗੱਲ ਕੱਢ ਦੇ ਤੂੰ।
ਅੱਛਾ।
ਦੇਖ, ਵਿਆਹ ਤੇਰੇ ਨਾਲ ਕਰਾਇਆ ਤੀ, ਤੇਰੇ ਨਾਲ ਹੀ ਮਰੂ ਮੈਂ, ਮੈਨੂੰ ਕੋਈ ਚੱਕਰ ਨਹੀਂ।
ਹੂੰ
ਇਹਦੇ ਵਾਧੂ ਫਿਰਦੇ ਨੇ ਤੁਰੀਆਂ, ਨਾਲੇ ਲੋਕਾਂ ਦੀਆਂ ਤੀਵੀਆਂ ਤਾਂ ਖੂਹ 'ਚ ਡਿੱਗਣਗੀਆਂ, ਤੈਂ ਡਿੱਗਣਾ।
ਮੈਂ ਕੋਚ ਨਹੀਂ ਦੇਖਦੀ, ਦੋ ਹਜ਼ਾਰ ਰੁਪਏ ਦੇ ਦੇ, ਐਡੀ ਕਿੱਡੀ ਕੁ ਵੱਡੀ ਗੱਲ ਆ, ਸਾਲ ਬਾਅਦ ਤਾਂ ਪੈਸੇ ਮੰਗਦੀ ਆ। ਕੋਈ ਵਿਆਹ ਆ ਜੇ, ਕੋਈ ਹੋਰ ਆ ਜੇ ਤੇ ਤਿਉਹਾਰ, ਤਾਂ ਨਹੀਂ ਤੂੰ ਮੈਨੂੰ ਪੈਸੇ ਦਿੰਦਾ ਹੈ। ਵਿਆਹ ਤੇ ਵੀ ਕਹਿਣਾ ਪੁਰਾਣੀ ਪਾ ਲਾ, ਫੇਰ ਕਿਉਂ ਸੂਟ ਲਿਆਉਣਾ ਪੈਂਦਾ, ਫੇਰ ਪਾਉਣੀ ਆਂਗੀ। ਹਾਂ,
ਪਾਈ ਤਾਂ ਜਾਨੀ ਐ, ਇੱਧਰ ਆਹੀ ਪਾਈ ਜਾਂਦਾ ਮੈਂ ਪੁਰਾਣੇ।
ਵਿਆਹ ਤੋਂ ਪਹਿਲਾਂ ਤਾਂ ਕਹਿੰਦਾ ਸੀਗਾ ਤੈਨੂੰ ਰਾਣੀ ਬਣਾ ਕੇ ਰੱਖੂੰਗਾ, ਤੈਨੂੰ ਐਂ ਕਰਕੇ ਰੱਖੂੰਗਾ। ਆ ਬਣਾ ਕੇ ਰੱਖਤੀ ਗੋਲੀ। ਸਾਰਾ ਦਿਨ ਡੰਗਰਾਂ ਦਾ ਕਰ ਲੋ, ਘਰ ਦਾ ਕਰ ਲੋ, ਕੰਜਰਖਾਨਾ ਕਰਾਈ ਜਾਂਦੇ ਹੋ ਸਾਰਾ ਦਿਨ।
ਉਹ ਤਾਂ ਕਹਿਣਾ ਪੈਂਦਾ ਹੁੰਦਾ। ਹੁਣ ਜੇ ਮੈਂ ਪਹਿਲਾਂ ਇਹੋ ਜਿਹੇ ਲੱਛਣ ਦਿਖਾ ਤੂੰ ਆਉਂਦੀ ਉਰੇ?
ਹਾਏ ਵੇ ਮੈਨੂੰ ਪੱਟ ਲਿਆ ਵੇ ਤੂੰ ਆ ਦਿਖਾ ਕੇ ਲੱਛਣ ਆਪਦੇ। ਹਾਏ ਵੇ ਚੌਰਿਆ,
ਹੋ ਗਏ ਚਲਿੱਤਰ ਬਸ।
ਬੀਬੀਏ
ਈੜੀ ਭੈਣ ਦੀ ਬਾਜਾ ਲੈਣੀ।
ਬੀਬੀਏ, ਕਿੱਥੇ ਫਸ ਗਈ ਮੈਂ?
ਉਹ ਚੱਲ ਚੰਗਾ, ਗੱਲ ਤਾਂ ਸੁਣ ਲਾ।
ਆ ਸੁਣਾ।
ਰੋਟੀ ਪਾ।
ਮੈਥੋਂ ਨਹੀਂ ਪੱਕਦੇ ਪੂੜੇ, ਗੋਹਾ ਮੈਂ ਸਿੱਟਾਂ ਹੈ, ਮੱਝਾਂ ਨੂੰ ਮੈਂ ਨਵਾਵਾਂ, ਕੱਖ ਮੈਂ ਪਾਵਾਂ। ਆ ਇੱਕ ਵਾਰ ਸੰਨੀ ਕਰਕੇ ਕਹਿ ਦਿੰਦਾ ਮੱਝਾਂ ਨੂੰ ਕੱਖ ਪਾਏ ਨੇ, ਕੱਖ ਪਾਏ ਨੇ। ਨਾ ਮੈਂ ਤੇਰਾ ਵਰਤ ਰੱਖਾਂ, ਨਾ ਮੈਂ ਘਰ ਦਾ ਕੋਈ ਕੰਮ ਕਰਾਂ।
ਉਹ ਖੇਤ ਜੀਰੀ ਤੇਰਾ ਪਿਓ ਸਾਂਭਦਾ ਹੈਗਾ ਉਹਨੂੰ ਆ ਕੇ ਉਰੇ।
ਕ- ਮੇਰਾ ਪਿਓ ਤਾਂ ਮੜੀਆ 'ਚ ਗਿਆ ਹੋਇਆਗਾ, ਮੇਰੇ ਪਿਓ ਤੱਕ ਨਾ ਜਾਈ।
ਹੂੰ, ਕਿਆ ਹੋਇਆ ਮੜੀਆਂ ਤੇ ਕਿਹੜੇ ਖੂਹ ਚ ਡਿੱਗੇ ਬੰਦਾ ਭੈਣ ਦਾ ਯਾਰ, ਸਿਆਪਾ ਕਰ ਲਿਆ ਵਿਆਹ ਜਾ ਕਰਾ ਕੇ।
ਏ ਬੀਬੀਏ, ਦੋ ਹਜ਼ਾਰ ਰੁਪਇਆ ਦੇ ਦੇ, ਸਾਰਾ ਕੰਮ ਕਰ ਦੂੰਗੀ।
ਫੇਰ ਠੀਕ ਹੋ ਜਾਏਗੀ।
ਹਾਂ, ਫੇਰ ਠੀਕ ਹੋ ਜੂਗੀ।
ਮੇਰੀ ਗੱਲ ਸੁਣ, ਅੱਜ ਦਾ ਦਿਨ ਖੜ ਜਾ, ਮੈਂ ਦੁੱਧ ਵਾਲੇ ਤੋਂ ਫੜ ਕੇ ਲਿਆ ਦੂੰ।
ਮੈਨੂੰ ਨਹੀਂ ਪਤਾ, ਮੈਂ ਤਾਂ ਅੱਜ ਹੀ ਦੇ ਪੈਸੇ।
ਇੱਥੇ ਹੀ ਕਿੱਥੇ ਹਰੇ ਕਰਦਾ ਤੈਨੂੰ।
ਮੈਨੂੰ ਨਹੀਂ ਪਤਾ, ਕੱਲ ਦਾ ਕਰਵਾ ਚੌਥ, ਕੱਲ ਨੂੰ ਕੀ ਕਰਨੇ ਆ ਪੈਸੇ, ਤਾਂ ਅੱਜ ਹੀ ਚਾਹੀਦੇ ਆ ਮੈਨੂੰ ਤਾਂ।
ਬੜਾ ਸਿਆਪਾ ਹੋਇਆ ਜਾਨ ਨੂੰ। ਮੈਂ ਸਾਰਿਆਂ ਨੂੰ ਕਹਿਣਾ ਚਾਹਣਾ ਵੀ ਬਾਈ ਬਣ ਕੇ ਕੋਈ ਨਾ ਵਿਆਹ ਕਰਾਇਓ, ਹੱਥ ਬੰਨ ਕੀ ਬੇਨਤੀ ਹੈ। ਪਹਿਲਾਂ ਪਹਿਲਾਂ ਵਧੀਆ ਲੱਗਦਾ, ਬਾਅਦ ਚ ਔਖਾ ਕਰਦੀਆਂ ਨੇ।
ਦਫਾ ਹੋਣਾ ਨਾ ਹੋਵੇ।
ਉਹ ਤੂੰ ਤਾਈ ਤੂੰ ਸ਼ਰਮ ਕਰ ਲੈ।
ਵੇ ਮੈਂ ਕੀ ਕਹਿਣੀ ਆ, ਨਾ ਲੜੋ।
ਨਾ ਲੜੋ, ਅਸੀਂ ਕੁਛ ਕਰੀਏ ਆਪਦੇ ਘਰੇ, ਤੂੰ ਕੰਧ ਤੇ ਹੀ ਰਿਹਾ ਕਰੇਂਗੀ ਹੁਣ?
ਹਾਂ ਨਾ ਮੈਂ ਤਾਂ ਐ ਆਈ ਸੀ ਵੀ ਮੇਰੇ ਪੁੱਤ ਧੀਆਂ ਵਰਗੀਆਂ ਤੁਸੀਂ ਵੀ, ਵੀ ਚੱਲ ਮੇਰੀ ਜਠਾਣੀ ਘਰੇ ਨਹੀਂ ਵੀ ਲੜ ਪਏ ਵੀ ਮੈਂ ਛੁਡਾ ਦੂੰਗੀ, ਪਰ ਮੈਨੂੰ ਥੋੜੀ ਜਿਹੀ ਵਧੀਆ ਲੱਗਣ ਲੱਗ ਗਏ।
ਆ
ਪਰ ਤੁਸੀਂ ਤਾਂ ਮੈਨੂੰ ਤਾਂ ਐ ਵੀ ਚੌੜ ਕਰਦੇ ਹੋ ਤੇ ਲੜੇ ਤਾਂ ਹੈ ਨਹੀਂ, ਜੇ ਸਮਾਰ ਕੇ ਲੜ ਪੈਂਦੇ ਮੈਂ ਸੁਣਾ ਵੀ ਦਿੰਦੀ।
ਹਾਂ,
ਚੱਲ
ਸ਼ਰੀਕ ਤਾਂ ਸ਼ਰੀਕ ਹੀ ਹੁੰਦੇ ਨੇ।
ਵੇ ਸ਼ਰੀਕ ਨਹੀਂ, ਮੈਂ ਤਾਂ ਕਹਿੰਦੀ ਕਾਹਨੂੰ ਲੜਨ, ਚੱਲ ਪਰ ਤੁਸੀਂ ਤਾਂ ਕਲੋਲਾਂ ਕਰਦੇ ਤੇ।
ਹਾਂ, ਅਸੀਂ ਤਾਂ ਹੀ ਕਰਦੇ ਹੁੰਦੇ ਆ। ਹਾਂ ਚੱਲ ਕੰਮ ਕਰ ਲਾ ਤੂੰ ਵੀ।
ਹਾਂ ਮੈਨੂੰ ਪਤਾ ਹੀ ਆ ਸਭ,
ਮੇਰੀ ਗੱਲ ਸੁਣ, ਤਾਏ ਦਾ ਵਰਤ ਰੱਖ ਲੈ।
ਮੈਨੂੰ ਪਤਾ ਹੀ ਆ ਸਭ।
ਆਹੋ।
ਹਾਂ ਜਿਹੜੇ ਤੂੰ ਹੋਇਆ ਤੇਰਾ ਤਾਇਆ ਰੱਖਦੀ ਉਹਦਾ ਵਰਤ ਮੈਂ। ਨਾ ਲੜਿਆ ਕਰੋ। ਮੈਂ ਤਾਂ ਐ ਸੀ ਵੀ ਚੱਲ ਗਮਾਂਡੀ ਨੇ ਹੋਰ ਨਾ ਕਿਤੇ ਬਹੂ ਨੂੰ ਕੁੱਟੇ ਮਾਰੇ, ਮੈਨੂੰ ਕੀ ਲੋੜ ਪਈ ਐ। ਹਾਂ ਕੁੜੇ ਬਹੂ, ਮੈਂ ਜਾਨੀ ਆ ਚੰਗਾ ਉੱਥੇ ਕੰਮ ਕਰਨ, ਇਹ ਤਾਂ ਐਂ ਕਰੀ ਜਾਣਗੇ, ਮੈਂ ਬਾੜਿਆਂ 'ਚ ਜਾਨੀ ਆ, ਇਹਨਾਂ ਦਾ ਤੇ ਇਹੀ ਸਿਆਪਾ ਰਹਿੰਦਾ ਸਾਰਾ ਦਿਨ। ਮੁੰਡਿਆ ਆ ਚੰਗਾ ਇੱਕ ਪਾਸੇ ਕਰਦੀ ਆ, ਮੁੰਡਾ ਨਾ ਭੰਨ ਦੇ ਆਪਣੇ ਸਾਰੇ ਠੂਠੀਆਂ ਚੰਗਾ। ਹਾਂ ਨਿਗਾਹ ਰੱਖਿਓ ਕਿਤੇ ਮੁੰਡਾ ਚੂੰਗੜੇ ਭੰਨ ਦੇ ਸਾਰੇ। ਨੀ ਗੇਬੋ, ਨੀ ਕਿਹਨੂੰ ਦੱਸ ਕੇ ਆਵਾਂ, ਮੇਰੇ ਤੋਂ ਸੱਚੀ ਢਿੱਡ 'ਚ ਐਡਾ ਗੋਲਾ ਬਣ ਗਿਆ ਵੀ ਮੈਂ ਕਿਹਨੂੰ ਦੱਸ ਕੇ ਆਵਾਂ ਵੀ ਇੱਧਰ ਤਾਂ ਇਹਦੀ ਦੁਰਗੀ ਦੀ ਨੂੰਹ ਤੇ ਪੁੱਤ ਲੜੀ ਜਾਂਦੇ ਤੇ ਕਰਵਾ ਚੌਥ ਪਿੱਛੇ, ਹੋਰ ਉਹ ਵਰਤਾਂ ਪਿੱਛੇ ਲੜੀ ਜਾਂਦੀ ਸੀ ਉਹਦੇ ਨਾਲ ਵੀ ਮੈਨੂੰ ਕੁਛ ਲੈ ਕੇ ਨਹੀਂ ਦਿੱਤਾ, ਲੈ ਵੱਡੇ ਬਣੇ ਫਿਰਦੇ ਨੇ। ਹਾਂ ਨਹੀਂ ਇੱਧਰ ਹੀ ਚੱਲਦੀ ਬਾੜਿਆਂ 'ਚ ਬੀਬੋ ਹੋਊਗੀ। ਹਾਂ ਨਹੀਂ ਮੈਂ ਕਿਹਨੂੰ ਦੱਸਾਂ, ਜਿੰਨਾ ਚਿਰ ਮੈਂ ਦੱਸੂਗੀ ਨਹੀਂ ਨੂੰ ਪੁੱਤੇ ਦੀ ਇੱਧਰ ਵੀ ਨਹੀਂ ਕੋਈ ਦੀਂਦੀ ਇਹਨਾਂ ਦੇ, ਇਹਨਾਂ ਦੇ ਤਾਂ ਫੇਰ ਹੀ ਜਾਊਂਗੀ। ਉਹ ਬੀਬੋ ਨਾਲ ਗੱਲ ਕਰਕੇ ਸਵਾਲ ਜਾਉਂਦਾ। ਨਹੀਂ ਕਿੱਥੇ ਆ, ਨਹੀਂ ਉਹ ਤੀ ਬੀਬੋ, ਨਹੀਂ ਹਾਏ ਨਹੀਂ ਕਿਹਨੂੰ ਦੱਸਾਂ, ਨਹੀਂ ਆ ਬੈਠੀ ਐ ਨੀ ਨੀ ਮੇਰੀ ਲਾਡਾ ਪਾਲ ਗਏ।
ਹੋਰ
ਨੀ ਜੁਗਲੇ ਹੋ ਗਏ ਨੀ ਮਿਲੀਆਂ ਨੂੰ।
ਤਕੜੀ। ਹਾਂ ਉਹ ਹਾਂ ਨੀ ਕੀ ਖਾਣੀ ਲੁੱਕ ਦਾ ਡਰਾਮਾ ਬੜੀ ਪਾਈਆਂ ਨੀ ਤੂੰ ਤਾਂ।
ਨੀ ਖਾਂਦੀ ਕਾਹਨੂੰ ਆ ਕੁਛ, ਮੇਰੇ 'ਚ ਤਾਂ ਗੱਲਾਂ ਫਸੀਆਂ ਪਈਆਂ ਨੇ।
ਹਾਂ, ਕਿਹੜੀਆਂ ਫਸ ਗਈਆਂ ਤੇਰੇ ਗੱਲਾਂ?
ਨੀ ਬਾਹਲੀ ਵਧੀਆ ਤਾਜ਼ਾ ਖਬਰ ਹੈ, ਤੈਨੂੰ ਕਿਹਨੂੰ ਦੱਸਾਂ ਤੈਨੂੰ ਮੈਂ ਤੈਨੂੰ ਮੈਂ ਕਿਹਾ ਮੇਰੀ ਲਾਡਲੀ ਸਹੇਲੀ ਨੂੰ ਦੱਸੂਗੀ।
ਆਉਣ ਦੇ, ਦੱਸ ਦੱਸ।
ਨੀ ਆਏ ਨੀ ਇੱਥੇ ਬਹਿਨੀਆਂ, ਇਹ ਇੱਥੇ ਜੀ ਨਾ ਬਾਈ ਜੀ, ਇਹ ਉਰੇ ਪਾਥੀ ਨਾ ਫੇਰ ਇਹ ਪੱਥ ਲਈ।
ਬਾਈ ਬਾਈ ਜਾ, ਬਾਈ ਜਾ। ਹਾਂ ਹਾਂ,
ਨੀ ਮੇਰੀ ਗੱਲ ਸੁਣ, ਤੈਨੂੰ ਕਿਸੇ ਗੱਲ ਦਾ ਨਹੀਂ ਪਤਾ?
ਨਾ ਮੈਨੂੰ ਕੀ ਪਤਾ ਲੈ। ਹੋ ਹੋ ਨੇਮ ਲੱਗੇ।
ਨੀ ਪਤਾ ਨਹੀਂ ਤੈਨੂੰ। ਨੀ ਦੁਰਗੀ ਕਾ ਮੁੰਡਾ ਵਿਆਹਿਆ ਤੀ ਕੈਨੇਡਾ ਤੋਂ, ਬਹੂ ਤੀ।
ਆਹੋ, ਉਹ ਕਿਆ? ਅੱਛਾ, ਗੋਰੀ ਜੀ।
ਹਾਂ, ਹੋਰ ਗੋਰੀ ਤੀ ਕੈਨੇਡਾ ਤੋਂ।
ਅੱਛਾ,
ਉਹ ਪੁੱਤੇ ਦੀ ਪੰਦਰਾਂ ਕੁ ਦਿਨ ਤਾਂ ਰਹੀ ਪੂਰੀ ਬਸੀ, ਨਹੀਂ ਵੀਹ ਕੁ ਦਿਨਾਂ ਮਗਰੋਂ ਭੱਜ ਗਈ।
ਹਾਂ, ਭੂ ਭਾਈਆਂ ਦਿਓ ਕਹਿਰਾ ਰੱਬਾ। ਫੇਰ ਦੱਸ।
ਨਹੀਂ ਪਤਾ ਕੀ ਹੋਇਆ, ਕਿਉਂ ਭੱਜੀ ਉਹ? ਇਹਨਾਂ ਦਾ ਮੁੰਡਾ ਤਾਂ ਭੈਣ ਹੋਰ ਕਿਸੇ ਨਾਲ ਗੱਲ ਤੀ,
ਅੱਛਾ, ਭੂਤ ਇਹ ਇਹ ਵੀ ਭਾਈ ਬਹੁਤ ਮਾੜਾ ਕੰਮ ਆ।
ਹੋਰ ਹੋਰ ਕਿਸੇ ਨਾਲ ਗੱਲ ਤੀ ਉਹਦੀ।
ਹਜੇ ਵਿਆਹ ਹੁੰਦਾ ਨਹੀਂ, ਚਾਰ ਦਿਨ ਰਹਿੰਦੀ ਨਹੀਂ, ਇਹ ਪਹਿਲੇ ਹੀ ਤਲਾਕ ਹੋ ਜਾਂਦਾਗਾ।
ਨਹੀਂ ਇੱਕ ਤਾਂ ਮੁੰਡੇ ਕਿਹੜਾ ਘੱਟ ਨੇ, ਗੱਲ ਕਿਸੇ ਨਾਲ ਹੋਰ ਕਰੀ ਫਿਰਦੇ ਨੇ, ਵਿਆਹ ਕਿਸੇ ਨੂੰ ਹੋਰ ਲਿਆਉਂਦੇ ਨੇ।
ਹਾਂ, ਨਾਲੇ ਨਸ਼ਾ ਪੱਤਾ ਕਰਦੇ ਨੇ ਭਾਈ, ਤਾਂ ਅ- ਅਗਲੀ ਭੱਜਦੀ ਹੈਗੀ, ਨਹੀਂ ਐ ਕੌਣ ਜਾਂਦੀ ਹੈਗੀ।
ਤੇ ਹੋਰ ਸੁਣ ਤਾਜੀ, ਤੇ ਉਹਨਾਂ ਦੀ ਕੀ ਕਹਿੰਦੇ ਨੇ ਡੱਲੇ ਕੀ ਬਿੱਲੋ ਨੀ, ਨੀ ਉਹ ਵੀ ਦੋਜੀ ਨਾਲ ਅੱਖਾਂ ਮਟਕਾਉਂਦੀ ਆ।
ਹਾਂ ਸੁਣਾ। ਹਾਂ, ਇਹ ਤਾਂ ਭਾਈ ਬੇੜਾ ਹੀ ਉੱਤਿਆ ਪਿਆਗਾ ਹੁਣ। ਹੁਣ ਦੱਸ ਕੀ ਕਰੀਏ ਹੁਣ?
ਹੋਰ ਨੀ ਉਹਨਾਂ ਦੋਜੀ ਦੇ ਐਂ ਦੇਖੀ ਸਾਈ ਮੋਟਰਸਾਈਕਲ ਤੇ ਐਂ ਐਂ ਹੱਥ ਧਰ ਕੇ ਖੜੀ, ਉਹਦੇ ਨਾਲ ਗੱਲਾਂ ਮਾਰੇ।
ਹੈ
ਮੈਨੂੰ ਲੱਗ ਗਿਆ ਪਤਾ, ਮੈਥੋਂ ਜਾਨੀ ਓਲਾ ਜਿਹਾ ਨਾ ਰੱਖ, ਓਲਾ ਜਿਹਾ ਰੱਖਣ ਮੈਥੋਂ ਵੀ ਇਹਨੂੰ ਕੀ ਪਤਾ।
ਅੱਛਾ, ਓਹੋ ਹੋ, ਹਾਂ, ਅੱਛਾ,
ਮੈਂ ਕਿਹਾ ਮੈਂ ਬਹੁਤ ਫਿਰੀ ਤੁਰੀ ਤੀਵੀਆਂ।
ਹਾਂ, ਨੀ ਕਿ ਮੈਂ ਤਾਂ ਪੁਰਾਣੀਆਂ ਖੁਰਾਕਾਂ ਖਾਧੀਆਂ ਨੇ।
ਹੋਰ ਉਧਰੋਂ ਮੇਰਾ ਮੁੰਡਾ ਗਿਆ ਸੀ ਮੋਟਰ ਤੇ, ਮੈਂ ਗੱਲ ਉਹਨੂੰ ਦੱਸਣੀ ਸੀ, ਕਹਿੰਦਾ ਮੈਂ ਮੋਟਰ ਤੇ ਗਿਆ ਹੋਇਆ।
ਵਾਹ, ਅੱਛਾ ਅੱਛਾ,
ਮੈਂ ਕਿਹਾ ਕੁਛ ਨਹੀਂ ਮੋਟਰਾਂ ਤੇ, ਮੈਂ ਬਹੁਤ ਫਿਰੀਆਂ ਮੋਟਰਾਂ ਤੇ।
ਹਾਂ, ਅੱਛਾ ਬੂ
ਮੈਂ ਹਾਂ ਮੈਂ ਕਿਹਾ ਮੈਂ ਬਹੁਤ ਫਿਰੀਆਂ ਮੋਟਰਾਂ ਤੇ, ਤੈਨੂੰ ਪਤਾ ਹੀ ਆ ਦੇਖ। ਹਾਂ ਤੇ ਮੈਂ ਕੁਛ ਨਹੀਂ ਮੋਟਰ ਤੇ, ਘਰੇ ਆ ਜਾ ਪੁੱਤ, ਘਰੇ ਆ ਜਾ।
ਹਾਂ,
ਮੈਂ ਬਥੇਰਾ ਕਿਹਾ ਉਹਨੂੰ ਤੇ ਉਹ ਨਾ ਮੰਨਿਆ।
ਅੱਛਾ, ਹਾਂ,
ਨਹੀਂ ਜਦੋਂ ਨਾ ਮੰਨਿਆ ਫਿਰ ਮੈਂ ਤਾਂ ਹਰ ਕੇ ਤੇਰੇ ਕੋਲ ਦੱਸਣ ਆਈਆਂ ਗੱਲ।
ਅੱਛਾ,
ਹਾਂ ਨਹੀਂ ਗੱਲ ਸੁਣ ਹੋਰ ਤਾਜੀ, ਸਾਡੇ ਗੁਆਂਢੀਆਂ ਦੀ ਨਹੀਂ ਆ ਨਹੀਂ ਹੈਗੀ ਦੇਖ ਦੁਰਗੀ ਕੇ।
ਹਾਂ, ਆਹੋ, ਹਾਂ, ਮੱਲੀ ਦੀ ਬਹੂ।
ਹਾਂ ਇਹ ਦੁੰਨੇ ਜਾਣੇ ਅੱਜ ਬਲਾਈ ਲੜਦੇ ਤੇ ਕਰਵਾ ਚੌਥ ਦੇ ਵਰਤ ਪਿੱਛੇ ਇਹਨੂੰ ਕੁਛ ਵੀ ਨਹੀਂ ਲੈ ਕੇ ਦਿੰਦੇ।
ਅੱਛਾ, ਤਾਂ
ਬਹੂ ਲੜਦੀ ਤੀ, ਬਹੂ ਵੀ ਬਲਾਈ ਨੂੰ ਪੁੱਤਰ ਦੀ ਗਏ ਘਰ ਦੀ ਆ ਗਈ।
ਪੱਟ ਤਾਂ ਗੁੱਤ ਫਿਰ ਉਹਦੀ ਪੱਟਦੀ ਕਿ ਨਹੀਂ?
ਨਹੀਂ ਬਲਾਈ ਗੁੱਤ ਪੱਟਤੀ ਕੀ ਆਪ ਚ ਭੈਣ ਬਲਾਈ ਤੂੰ ਤੂੰ ਮੈਂ ਮੈਂ ਹੁੰਦੀ, ਗੁੱਤ ਪੱਟਦੀ ਪੱਟਦੀ ਬਚ ਗਈ।
ਵਧੀਆ।
ਮੈਂ ਤਾਂ ਬਲਾਈ, ਮੈਂ ਤਾਂ ਐ ਤੀ ਵੀ ਸੋਹ ਦੇਖੂੰਗੀ, ਨੂੰ ਪੁੱਤੇ ਦਾ ਆਦਮ ਵਿਚਾਲੀ ਰਹਿ ਗਿਆ।
ਹਾਏ ਨੀ, ਮੈਨੂੰ ਤਾਂ ਇੰਨਾ ਹੀ ਨਜ਼ਾਰਾ ਆ ਗਿਆ। ਵਧੀਆ ਵਧੀਆ ਵਧੀਆ।
ਹਾਂ ਇਹ ਹਰੇਕ ਨੂੰ।
ਕੀ ਗੱਲ ਤਾਈ, ਨਾ ਕੀ ਸ਼ੋਅ ਦੇਖੇਂਗੀ? ਮੈਂ ਕੱਦੀ ਸੁਣ ਜਾਂਦੀ ਐ ਨਾ, ਤੂੰ ਮੇਰੇ ਘਰ ਦੀਆਂ ਗੱਲਾਂ ਇੱਥੇ ਕਰਨ ਲੱਗ ਰਹੀ ਆ, ਸ਼ਰਮ ਨਹੀਂ ਆਉਂਦੀ? ਤੁਹਾਡਾ ਬਾਈਆ ਤੁਹਾਡਾ ਬੇੜਾ ਹੈ, ਦੋਨੇ ਜਾਣੀਆਂ ਚੁਗਲੀਆਂ, ਸਾਰੇ ਪਿੰਡ ਦੀਆਂ ਚੁਗਲੀਆਂ ਕਰਦੀਆਂ, ਚੁਗਲ ਖੁੰਡੀ ਅੱਜ ਤੁਹਾਨੂੰ ਦੱਸੋ ਪਤਾ।
ਨਾ
ਨਹੀਂ ਮੇਰੀ ਗੱਲ ਸੁਣਨੀ,
ਨਾ, ਮੈਂ ਕੀ ਕਿਹਾ ਤੈਨੂੰ?
ਹਾਂ
ਫੇਰ ਕੀ ਹੋ ਗਿਆ? ਨਾ ਲੜੋ ਫਿਰ, ਜੇ ਅਸੀਂ ਲੜਾਈ ਦਿਖਾਉਣੇ ਤਾਂ ਦੇਖਦੇ ਤੇ ਨਹੀਂ ਤੁਹਾਡੇ ਤਾਂ ਪਹਿਲਾਂ ਵੀ ਤਿੰਨੇ ਸੌ ਚੱਲਦੇ ਨੇ, ਜਦੋਂ ਤੇਰੀ ਸੱਸ ਤੀ ਉਦੋਂ ਤਿੰਨੇ ਸੌ ਚੱਲਦੇ ਤੇ ਤੂੰ ਬੋਲਣ ਨੂੰ ਕੀ ਮਰਦੀ ਐ?
ਹਾਂ,
ਆਪਣੀ ਸੱਸ ਤਾਂ ਬਿਰਧ ਆਸ਼ਰਮ ਚ ਭੇਜਤੀ। ਹਾਂ
ਮੈਨੂੰ ਲੱਗਦਾ ਨਾ ਹੁਣ ਤਾਏ ਨੂੰ ਕਹਿ ਕੇ ਤੈਨੂੰ ਵੀ ਭੇਜਣਾ ਪਊਗਾ ਬਿਰਧ
ਦੋ ਸੌ ਰੁਪਏ।
ਨਹੀਂ ਤੈਨੂੰ ਹੀ ਭੇਜਤਾ, ਤੈਨੂੰ ਭੇਜਤੀ ਹੋਊਗੀ ਉਹ, ਮੈਨੂੰ ਤਾਂ ਕੋਈ ਉਹੀ ਨਹੀਂ ਹੱਥ ਲਾ ਸਕਦਾ।
ਆਸ਼ਰਮ।
ਹਾਂ ਹਾਂ
ਮੈਂ ਤਾਂ ਖਾਖਾਂ ਪਾੜ ਦੂੰਗੀ, ਸਾਰਾ ਕੁਝ ਆਪਦੇ ਨਾਂ ਕਰਾਈ ਬੈਠੀਆਂ।
ਆ
ਮੈਂ ਤਾਂ ਲੋਕਾਂ ਨੂੰ ਵੀ ਕਹਿਣੀ ਆ, ਆਪਦੇ ਨਾਂ ਨਾ ਲੋਕੋ ਕਰਾਇਆ ਕਰੋ ਕੁਛ ਵੀ। ਉਹ ਜਿਹੜੇ ਧੀਆਂ ਪੁੱਤਾਂ ਦੇ ਨਾਂ ਆਪਦੇ ਨਾਂ ਰੱਖਿਆ ਕਰੋ, ਮਗਰੋਂ ਤਾਂ ਧੀਆਂ ਪੁੱਤ ਐ ਪਰੇ ਹੀ ਮਾਰਦੇ ਨੇ। ਹਾਂ ਜਾਣਦੀ ਆ ਤੈਨੂੰ ਮੈਂ।
ਨਹੀਂ ਸਾਡੀਆਂ ਸੁਣ ਕੇ ਸਾਡੀਆਂ ਹੀ ਕਰਦੀ ਹੂੰ। ਆ ਜਾ ਨੀ ਪਹਿਲਾਂ ਤੈਨੂੰ ਦੇਖਾਂ।
ਨਹੀਂ ਰਹਿਣ ਦੇ, ਨਹੀਂ
ਨਹੀਂ ਮੈਂ ਮੈਂ
ਆ ਜਾ।
ਮੈਂ ਬਾਹਲੀ ਸਿਆਰਾਂ ਨਾਲੇ।
ਤੈਨੂੰ ਨਾ ਨਾ ਕਾਲੋ ਨਾ, ਤੂੰ ਮੈਨੂੰ ਕਿਵੇਂ ਬੋਲਦੀ ਤੂੰ?
ਹਾਂ ਨਹੀਂ ਤੂੰ ਮੇਰੀ ਗੱਲ ਸੁਣ। ਹਾਂ
ਮੈਂ ਕਾਲੋ ਨਹੀਂ ਹੈਗੀ, ਮੇਰਾ ਸੂਟ ਕਾਲਾ। ਹਾਂ ਕਹਿੰਦੀ ਕਿਵੇਂ ਬੋਲਦੀ ਆ।
ਤੂੰ
ਨਾ ਮੇਰੀ ਗੱਲ ਸੁਣ, ਤੈਨੂੰ ਸ਼ਰਮ ਨਹੀਂ ਆਉਂਦੀ ਸਾਡੇ ਘਰੇ ਚੁਗਲੀਆਂ ਕਰਦੀਆਂ ਨੇ?
ਨਹੀਂ ਕਿਵੇਂ ਕਾਲਾ ਸੂਟ ਪਾ ਪਾ ਨਿਕਲਦੀ ਵੀ ਮੈਨੂੰ ਕਿਸੇ ਦੀ ਨਜ਼ਰ ਨਾ ਲੱਗੇ, ਕੇਰੇ ਸਰੂਪ ਨਖਾ ਬਣੀ ਫਿਰਦੀ ਆ।
ਕਿਵੇਂ ਨੀ ਕਾਲਾ ਸੂਟ ਨਹੀਂ ਕਾਲੋ, ਤੇਰੀ ਲੁਤਰਾ ਲੁਤਰਾ।
ਨੀ ਕਾਲੋ ਤੇਰੀ ਮਾਂ ਆਉਂਦੀ ਆ ਖਾਲੀ ਝੋਲਾ ਲੈ ਕੇ, ਖਾਲੀ ਝੋਲਾ ਲੈ ਕੇ ਉਹਦੀ ਇੱਥੋਂ ਭਰ ਕੇ ਲੈ ਜਾਂਦੀ ਆ।
ਹਾਂ ਹਾਂ ਹਾਂ, ਤਾਂ ਹੀ ਤਾਂ ਮਾਲੀ ਤੈਨੂੰ ਕੁੱਟਦਾ ਗਾ, ਮਾਲੀ ਤੈਨੂੰ ਪੈਸੇ ਦਿੰਦਾ ਤੈਨੂੰ।
ਹਾਂ ਹਾਂ
ਤੇਰਾ ਭੈਣ ਦਾ ਖਸਮ ਕਹਿੰਦਾ ਵੀ ਮਾਲੀ ਮੈਨੂੰ ਕੁੱਟਦਾਗਾ ਹੈ, ਹੱਥ ਤਾਂ ਲਾ ਕੇ ਦਿਖਾਵੇ।
ਆ ਲੈ ਖੜੀ ਗਾਡਰ ਵਰਗੀ ਤੀਵੀਂ।
ਨਹੀਂ ਹੁਣ ਨਹੀਂ ਹੁਣ ਸੁਣ ਕੇ ਆਈਆਂ, ਹੁਣ ਤੇਰਾ ਬੂਥਾ ਸੁਲਕਦਾ ਤੀ ਹਜੇ।
ਹਾਂ
ਸਾਡੀ ਮੂੰਹ ਦੀ ਲੜਾਈ ਸੀ, ਨਾਲੇ ਤੀਵੀਂ ਆਦਮੀ ਦੀ ਲੜਾਈ ਸੀ। ਤੀਵੀਂ ਆਦਮੀ ਦੀ ਲੜਾਈ ਦਾ ਕੀ ਆ, ਉਹ ਤਾਂ ਸੌ ਵਾਰ ਹੁੰਦੀ ਆ। ਤੁਸੀਂ ਕੀ ਲੈਣਾ?
ਨਹੀਂ ਜੇ ਤੀਵੀਂ ਆਦਮੀ ਦੀ ਲੜਾਈ ਤੀ ਤਾਂ ਬਸ ਚ ਰਿਹਾ ਕਰ ਨਪੁੱਤੀ। ਤੀਵੀਂ ਤਾਂ ਉਹਦੇ ਬੰਦੇ ਤਾਂ ਐ ਮੂਹਰੇ ਬੋਲਦੀਆਂ, ਮੇਰੇ ਮੂਹਰੇ ਕੀ ਬੋਲੇਂਗੀ?
ਰੱਖ ਲੈ ਵਰਤ, ਸੂਟ ਸਮਾਉਂਦੀ ਮਾਪਿਆਂ ਦੇ, ਮੇਰੀ ਤੇ ਮਾਲੀ ਨੇ।
ਉਹ ਨਹੀਂ ਸੂਟ ਤਾਂ ਤੂੰ ਆਪਦੇ ਪੇਕਿਆਂ ਤੋਂ ਲੈ ਕੇ ਸਮਾਇਆ, ਕੀ ਵਰਤ ਰੱਖਣ ਨੂੰ ਬੈਠੀ ਐ ਤੂੰ?
ਹਾਂ ਹਾਂ
ਹਾਂ
ਓਏ ਵੇ ਤੇਰਾ ਬੇੜਾ ਵੇ ਜੇ ਵੇ, ਆ ਦੇਖ ਲੈ ਕਿਵੇਂ ਮੇੜਾ ਦੇ ਰਿਹਾ ਕਰੀਆਂ ਵੇ, ਮੇਰੇ ਸਿਰ ਤੇ ਸਾਈਆਂ ਕਿੱਤਿਆਂ।
ਅਸੀਂ ਤਾਂ ਆਈ ਮਿਹਣੇ ਦੇਵਾਂਗੇ ਆਈ।
ਹਾਏ ਵੇ।
ਹਾਂ ਭੱਜ ਜਾ ਇੱਥੋਂ, ਜੇ ਬਾਹਲਾ ਚਿਰ ਖੜੀ ਰਹੀ ਨਾ ਤਾਂ ਇੱਥੋਂ ਤਾਂ ਜਮੀ ਹੱਥਾਂ ਨਹੀਂ ਪਵਾ ਕੇ ਜਾਵੇਂਗੀ।
ਘਰੋਂ ਨਹੀਂ ਨਿਕਲੇ।
ਮੈਂ ਪਾਉਂਗੀ ਤੈਨੂੰ, ਮੈਂ ਰਖਾਉਂਗੀ ਤੈਨੂੰ ਵਰਤ, ਨਾਲੇ ਕੁੱਟ ਕੇ ਦੇਵਾਂਗੀ ਤੈਨੂੰ ਚੂਰੀ।
ਹਾਂ,
ਚੱਲ ਇੱਥੋਂ, ਜਾਂਦੀ ਨਹੀਂ। ਹਾਂ
ਨਾਲੇ ਮੈਂ ਤੈਨੂੰ ਸੁਣਾਉ ਕਹਾਣੀ ਸਾਢੇ ਪੰਜ ਵਾਲੀ।
ਨਹੀਂ ਆਏ ਦੇਖ ਗੇਬੋ ਤੇ ਬੀਬੋ ਨਾਲ ਲੜਨ ਆਈ ਤੀ ਲੈ। ਨਹੀਂ ਗੇਬੋ ਤੇ ਬੀਬੋ ਨਾਲ ਤਾਂ ਸਾਰਾ ਪੰਜਾਬ ਨਹੀਂ ਜਿੱਤ ਸਕਿਆ।
ਇਹ ਕੀ ਕਰਦੀ ਲੱਛਣ ਇਹ?
ਹਾਲ ਚੱਲ ਫਿਰ ਚੱਲੀਏ, ਕਿਸੇ ਨੂੰ ਹੋਰ ਲੜਾਈਏ।
ਚੱਲੀਏ ਘਰ ਨੂੰ ਫਿਰ। ਚੱਲ ਆ ਆ ਜਾ ਆ ਜਾ।